ਕੱਲ੍ਹ ਦਾ ਜਦੋਂ ਤੋਂ MLA ਅਨਮੋਲ ਗਗਨ ਮਾਨ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦੀ ਪੋਸਟ ਪਾਈ ਹੈ, ਉਸ ਤੋਂ ਬਾਅਦ ਸਿਆਸੀ ਮਾਹੌਲ ਭਖ ਗਿਆ, ਸਿਆਸਤ ਦੇ ਵਿੱਚ ਭੁਚਾਲ ਆ ਗਿਆ। ਹਲਕਾ ਖਰੜ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਸਿਆਸੀ ਲੀਡਰ ਇਹ ਸਮਝਣ ਲੱਗ ਪਏ ਕਿ ਹੁਣ MLA ਅਨਮੋਲ ਮਾਨ ਦਾ ਅਸਤੀਫਾ ਮਨਜ਼ੂਰ ਹੋਏਗਾ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਇਸ ਹਲਕੇ ਖਰੜ ਦੇ ਵਿੱਚ ਜਿਮਨੀ ਚੋਣ ਹੋਵੇਗੀ ਤੇ ਫਿਰ ਉਹ ਆਪਣੀ ਕਿਸਮਤ ਅਜ਼ਮਾਣਗੇ, MLA ਬਣਨਗੇ। ਰਾਤ ਨੂੰ ਕਈ ਲੀਡਰਾਂ ਤੋਂ ਸੁਪਨੇ ਵੀ ਆਉਣ ਲੱਗ ਗਏ ਸੀ ਕਿ ਮੈਂ ਬਸ ਥੋੜ੍ਹੇ ਦਿਨ ਦੇ ਵਿੱਚ ਹੁਣ MLA ਬਣਾਂਗਾ। ਪਰ ਅੱਜ ਅਮਨ ਅਰੋੜਾ, ਜੋ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਨੇ, ਉਹ MLA ਅਨਮੋਲ ਮਾਨ ਨੂੰ ਮਨਾਉਣ ਉਹਨਾਂ ਦੀ ਕੋਠੀ ਪਹੁੰਚੇ ਨੇ ਤੇ ਉਹ ਅਸਤੀਫਾ ਵੀ ਪਾਰਟੀ ਨੇ ਨਾਮਨਜ਼ੂਰ ਕਰ ਦਿੱਤਾ ਹੈ। ਪਰ ਮਨਜ਼ੂਰ ਨਾ ਕਰਨਾ ਜਾਂ ਫਿਰ ਅਸਤੀਫਾ ਭੇਜਣਾ, ਇਸ ਦੇ ਪਿੱਛੇ ਕਾਰਨ ਕੀ ਨੇ? ਇਹ ਦੋਨੋਂ ਗੱਲਾਂ ਕਰਨ ਵਾਸਤੇ ਸਾਡੇ ਨਾਲ ਸਾਬਕਾ ਮੰਤਰੀ, ਕੈਬਨਿਟ ਮੰਤਰੀ ਨੇ ਜਗਮੋਹਨ ਸਿੰਘ ਕੰਗ। ਕੰਗ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਮਿਹਰਬਾਨੀ, ਧੰਨਵਾਦ, ਤੁਸੀਂ ਯਾਦ ਕੀਤਾ, ਸ਼ੁਕਰੀਆ ਜੀ।
ਕੰਗ ਸਾਹਿਬ, ਕੱਲ੍ਹ ਤੋਂ ਸਿਆਸੀ ਮਾਹੌਲ ਭਖਿਆ ਹੋਇਆ, ਜਦ ਤੋਂ MLA ਅਨਮੋਲ ਮਾਨ ਨੇ ਪੋਸਟ ਪਾਈ ਹੈ, ਤਾਂ ਉਸ ਤੋਂ ਬਾਅਦ ਸਿਆਸੀ ਪਾਰਟੀਆਂ ਦੇ ਲੀਡਰ ਲਗਾਤਾਰ ਇਹ ਸਮਝਣ ਲੱਗ ਪਏ ਕਿ ਹੁਣ ਜਿਮਨੀ ਚੋਣ ਹੋਵੇਗੀ, ਸਾਡੀ ਕਿਸਮਤ ਹੁਣ ਚਮਕੇਗੀ। ਮੇਰੇ ਖਿਆਲ ਕੱਲ੍ਹ ਤਾਂ ਤੁਹਾਡੇ ਬੇਟੇ ਨੇ ਵੀ ਪਾਤੇ ਸੀ ਸਾਡੇ ਥਰੂ ਕੋਈ ਵੀਡੀਓ, ਦਾਅਵੇਦਾਰੀ ਠੋਕਤੀ ਸੀ ਕਿ ਮੈਂ ਹੁਣ MLA ਚੋਣ ਲੜਨ ਲਈ ਤਿਆਰ ਹਾਂ, ਪਰ ਲੱਗਦਾ ਕਿ ਸਾਰੀ ਆਸਾਂ ਦੇ ਉੱਤੇ ਪਾਣੀ ਫਿਰ ਗਿਆ।
ਦੇਖੋ, ਗੱਲ ਇਹ ਹੈ, ਹਮੇਸ਼ਾ ਕੋਈ ਵੀ ਇਨਸਾਨ ਹੈ, ਸਮੇਂ ਮੁਤਾਬਕ ਗੱਲ ਕਰਦਾ ਹੁੰਦਾ। ਸਮਾਂ ਬਦਲ ਜਾਂਦਾ ਹੈ, ਗੱਲ ਬਦਲ ਜਾਂਦੀ ਹੈ। ਉਹ ਕੋਈ ਵੱਡੀ ਗੱਲ ਨਹੀਂ ਸੀ। ਗੱਲ ਇਹ ਹੈ ਕਿ ਕੱਲ੍ਹ ਬੀਬੀ ਅਨਮੋਲ ਮਾਨ ਜੋ 22 ਚ ਇੱਥੋਂ MLA ਬਣੀ ਸੀ, ਅਸੀਂ ਜ਼ੋਰ ਲਾ ਕੇ ਜਿਤਾਇਆ, ਦਿਨ ਰਾਤ ਇੱਕ ਕੀਤਾ, ਖਰਚਾ ਕੀਤਾ, ਲੋਕਾਂ ਨੇ ਬਹੁਤ ਉਹਨੂੰ ਵੱਡਾ ਫਤਵਾ ਦਿੱਤਾ। ਪਰ ਫਤਵਾ ਐਡਾ ਵੱਡਾ ਮਿਲਿਆ ਕਿ ਮੈਨੂੰ ਆਪ ਹਾਈ ਕਮਾਂਡ ਦਾ ਬਹੁਤ ਵੱਡਾ ਕੰਪਲੀਮੈਂਟ ਆਇਆ, ਵਧਾਈ ਆਈ, ਕੰਗ ਸਾਹਿਬ ਤੁਸੀਂ, ਧੰਨਵਾਦ ਤੁਹਾਡੇ, ਤੁਸੀਂ ਸਾਡੇ ਖਰੜ ਇਲਾਕੇ ਵਿੱਚ ਇੱਧਰ ਆ ਕੇ ਸਾਡੇ ਆਪ ਕੰਨੀ ਜ਼ਮਾਨਤ ਜ਼ਬਤ ਕਰਾ ਦਿੱਤੀ ਕਾਂਗਰਸ ਦੀ, ਤੇ ਚਮਕੌਰ ਸਾਹਿਬ ਤੋਂ ਵੀ ਕਾਂਗਰਸ ਪਾਰਟੀ ਹਾਰ ਗਈ, ਤੁਹਾਡੇ ਕਰਕੇ ਹੋਈ ਹੈ। ਮੈਂ ਬਿਲਕੁਲ ਨਹੀਂ, ਇਹ ਹੋਈ ਹੈ ਗੁਰੂ ਮਹਾਰਾਜ ਕਰਕੇ, ਮਾਤਾ ਵੈਸ਼ਨੋ ਦੇਵੀ ਕਰਕੇ, ਇਹਨੂੰ ਬਹੁਤ ਮੰਨਦਾ ਮੈਂ, ਤੇ ਮੇਰੇ ਇਲਾਕੇ ਦੇ ਪਤਵੰਤਿਆਂ ਵੋਟਰਾਂ ਸਪੋਰਟਰਾਂ ਕਰਕੇ ਉਹੀ ਕਿਰਪਾ ਹੋਈ ਹੈ। ਪਰ ਜਿੰਨਾ ਅਸੀਂ ਸੋਚ ਸਮਝ ਕੇ ਜ਼ੋਰ ਲਾਇਆ, ਹਾਲਾਤ ਸਾਨੂੰ ਲੈ ਗਏ ਉਦੋਂ, ਹਾਲਾਤ ਬੜਾ ਸਮਾਂ ਬੜਾ ਬਲਵਾਨ ਹੈ, ਲੈ ਗਏ। ਪਰ ਇਸ ਬੀਬੀ ਅਨਮੋਲ ਮਾਨ ਨੇ, ਨਾਸ਼ੁਕਰੀ ਨੇ, ਅਹਿਸਾਨ ਫਰਾਮੋਸ਼ ਸਾਰੇ ਪਰਿਵਾਰ ਨੇ, ਮੇਰਾ ਛੱਡੋ, ਮੈਂ ਤਾਂ ਤਿੰਨ ਵਾਰ ਆਨੰਦ ਮਾਣ ਲਿਆ, ਮਿਨਿਸਟਰ ਪੰਜਾਬ ਤਿੰਨ ਵਾਰ ਰਿਹਾ, ਲੋਕਾਂ ਦੇ ਆਸ਼ੀਰਵਾਦ ਨਾਲ, ਸਹਿਯੋਗ ਨਾਲ, ਗੁਰੂ ਮਹਾਰਾਜ ਕਿਰਪਾ ਨਾਲ, ਹਾਈ ਕਮਾਂਡ ਦੇ ਆਸ਼ੀਰਵਾਦ ਨਾਲ। ਇਹਨੇ ਆ ਕੇ ਜੋ ਪੱਟੀ ਮੇਸ ਇਲਾਕੇ ਦੀ ਕੀਤੀ ਹੈ, ਸਿਰਫ ਐਸ਼ਾਂ ਕਰਨ ਤੋਂ ਇਲਾਵਾ, ਜਾਂ ਕਿਆ ਕਹਾਂ ਮੈਂ, ਪਰਿਵਾਰ ਨੇ ਝਾੜੂ ਫੜ ਲਿਆ, ਫੌੜਾ ਫੜ ਲਿਆ, ਮਾਇਆ ਇਕੱਠੀ ਕਰਨ ਤੋਂ ਇਲਾਵਾ ਪਿੰਡਾਂ ਸ਼ਹਿਰਾਂ 'ਚ ਬੱਚਾ ਬੱਚਾ ਕਹਿੰਦੇ, ਅਫਸਰ ਸਾਨੂੰ ਦੱਸਦੇ ਆ ਕੇ ਗਾਹੇ ਬਗਾਹੇ ਲੁੱਕ ਕੇ, ਇਹਨੇ ਕੋਈ ਕੰਮ ਨਹੀਂ ਕੀਤਾ। ਔਰ ਮੈਂ ਇਸ ਗੱਲ ਦੀ ਦਾਦ ਦਿੰਦਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੂੰ, ਜਦੋਂ ਸਬੂਤ ਸਾਹਮਣੇ ਆ ਗਏ, ਜੇ MLA ਖਰੜ ਬਹੁਤ ਜ਼ਿਆਦਾ ਬਦਨਾਮ ਹੋ ਗਈ ਭ੍ਰਿਸ਼ਟਾਚਾਰ ਕਰਕੇ, ਫੌਰਨ ਉਹਨੇ ਬਦਲਤਾ ਉੱਥੋਂ, ਹਟਾਤਾ ਮੰਤਰੀ ਪਦ ਤੋਂ। ਉਦੋਂ ਤੋਂ ਲੈ ਕੇ ਇਹ ਬਿਲਕੁਲ ਤਰਲੋ ਮੱਛੀ ਹੋ ਰਹੀ ਸੀ ਕਿ ਮੇਰੀ ਬੜੀ ਬੇਇੱਜ਼ਤੀ ਹੋਈ। ਉਹ ਭਾਈ, ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਤੂੰ ਕੰਮ ਤੇ ਕਿਆ ਕਰਦੀ ਰਹੀ ਹੈ? ਕਿੰਨੇ ਦਲਾਲ ਛੱਡੇ ਹੋਏ ਸੀ? ਜਿੰਨੀ ਅੱਜ ਖਿਜ਼ਰਾਬਾਦ ਮਾਈਨਿੰਗ ਹੋ ਰਹੀ ਹੈ, ਸਿੱਧਾ ਮੰਤਰੀਆਂ ਕੋਲ ਆ ਰਹੀਆਂ ਲੋਕਾਂ ਨੇ, ਕ੍ਰੈਸ਼ਰ ਵਾਲੇ ਕਹਿੰਦੇ, ਪ੍ਰਸ਼ਾਸਨ ਨੂੰ ਜਾ ਰਹੀ ਹੈ, ਰੱਬ ਜਾਣੇ। ਤੋ ਮਤਲਬ ਕਹਿਣ ਦਾ ਇਹ ਹੈ ਕਿ ਇਸ ਨੂੰ ਇਲਾਕੇ ਵਿੱਚ ਆ ਕੇ ਜੋ ਲੋਕਾਂ ਨੇ ਵਿਸ਼ਵਾਸ ਕਰ ਦਿੱਤਾ, ਇਹਨੇ ਬਿਲਕੁਲ ਇਲਾਕਾ ਰੋਲ ਕੇ ਰੱਖਤਾ। ਅੱਜ ਮੈਨੂੰ ਬੜਾ ਅਫਸੋਸ ਹੈ ਕਿ ਜੋ ਮੈਂ ਇਲਾਕੇ ਵਿੱਚ ਪੁਲ ਲਵਾਏ ਸੀ ਪਿਛਲੇ ਲੰਬੇ ਸਮੇਂ ਤੋਂ, ਪੜੌਲ ਦੇ ਪੁਲ ਤੋਂ ਲੈ ਕੇ, ਚਾਹੇ ਪੜੌਲ ਦਾ ਪੁਲ ਸੀ, ਤੀੜਾ ਚਾਂਪੁਰ ਸੀ, ਨਗਲੀਆਂ ਸੁਹਾਲੀ ਸੀ, ਸ਼ਾਮੀ ਉਹ ਟੱਪਰੀਆਂ ਸੀ, ਢਕੋਰਾਂ ਸੀ, ਸਿਸਵਾਂ ਸੀ, ਮਾਜਰੀ ਸੀ, ਬਿੰਦਰਖ ਸੀ, ਅਣਗਿਣਤ ਸੜਕਾਂ ਬੇਸ਼ੁਮਾਰ ਮੈਂ ਠੀਕ ਕਰਾਈਆਂ। ਬਤੌਰ ਸਿੰਚਾਈ ਮੰਤਰੀ ਸਾਰਾ ਮੈਂ ਕੰਮ ਕਰ, ਡੈਮ ਬਣਾਏ, ਟਿਊਬਵੈੱਲ ਡੂੰਘੇ ਲਵਾਏ, ਬਤੌਰ ਪਸ਼ੂ ਪਾਲਣ ਮੰਤਰੀ, ਡੇਅਰੀ ਵਿਕਾਸ ਮੰਤਰੀ ਚੇਤਾਵਨੀ ਸੈਂਟਰ ਖੋਲ੍ਹਿਆ। ਇਹ ਸਾਰੀਆਂ ਗੱਲਾਂ ਜੱਗ ਜ਼ਾਹਰ ਹੈ। ਔਰ ਲੋਕਾਂ ਨੂੰ ਮੇਰੇ ਤੇ ਵਿਸ਼ਵਾਸ ਹੈ। ਹੁਣ ਵੀ ਮੈਂ ਇਲਾਕੇ ਵਿੱਚ ਜਾਂਦਾ ਤਾਂ ਦਬੀ ਜ਼ਬਾਨ ਲੋਕ, ਕੰਗ ਸਾਹਿਬ ਤੁਸੀਂ ਆਉਂਦੇ ਹੋਰ ਤੱਕ ਜਾਣ, ਬੀਬੀ ਦਾ ਮੂੰਹ ਦਿਖਾਇਆ ਨਹੀਂ ਅਜੇ ਤੱਕ ਉਹਨੇ ਆ ਕੇ, ਤੁਸੀਂ ਜਿਤਾ ਦਿੱਤਾ ਉਹਨੂੰ। ਅਸੀਂ ਵੀ ਮੇਰੇ ਸਾਰੇ ਸਾਥੀ, ਉਹਨਾਂ ਦੇ ਕਹਿਣ ਤੇ ਮੈਂ ਆਪ 'ਚ ਗਿਆ ਸੀ ਹਾਲਾਤਾਂ ਮੁਤਾਬਕ। ਪਰ ਜਦੋਂ ਲੇਕਿਨ ਇਹਨੇ ਅੱਤ ਚੱਕਤੀ, ਬਦਨਾਮ ਪਾਰਟੀ ਹੋਣ ਲੱਗ ਗਈ, ਭ੍ਰਿਸ਼ਟਾਚਾਰ ਦੀ ਮਿਲਦੀ ਨਹੀਂ ਸੀ, ਐਕਸੈਸਿਬਿਲਿਟੀ ਨਹੀਂ ਸੀ, ਉਦੋਂ ਅਸੀਂ ਹਾਰ ਕੇ ਸਾਰੇ ਇਲਾਕੇ ਦੇ ਕਹਿਣ ਤੇ ਹਾਈ ਕਮਾਂਡ ਦੀ ਪ੍ਰੇਰਨਾ ਸਦਕਾ ਪੰਜਾਬ ਦੀ, ਦਿੱਲੀ ਦੀ, ਮੈਂ ਸਿੰਗਲਾ ਬਜਿੰਦਰ ਇਲੈਕਸ਼ਨ ਲੜਿਆ ਆ ਕੇ, ਮੈਂ ਨਾਲ ਖੜਾ ਹੋ ਗਿਆ। ਔਰ ਦੇਖੋ ਰਿਜ਼ਲਟ, ਜਦੋਂ ਮੈਂ ਦੂਜੇ ਪਾਸੇ ਸੀ ਪਹਿਲਾਂ 22 'ਚ, ਕਾਂਗਰਸ ਜ਼ਮਾਨਤ ਜ਼ਬਤ ਹੋ ਗਈ ਇੱਥੋਂ। ਇੰਨਾ ਮੇਰਾ ਪਿਆਰ ਮੁਹੱਬਤ ਸਹਿਯੋਗ ਲੋਕਾਂ ਨਾਲ, ਲੋਕਾਂ ਨੂੰ ਬੁਰਾ ਮਨਾਇਆ, ਗੁੱਸਾ ਕਰਿਆ ਕਿ ਕੰਗ ਸਾਹਿਬ ਨਾਲ ਧੱਕਾ ਹੋਇਆ। ਤੇ ਮੁੜ ਕੇ ਇੰਜੀ ਇੰਜੀ ਉੱਥੇ ਚਮਕੌਰ ਸਾਹਿਬ ਪਾਰਟੀ ਹਾਰ ਗਈ। ਜਦੋਂ ਮੈਂ ਹੁਣ ਇੱਧਰ ਆਇਆ ਇਲੈਕਸ਼ਨ ਲੋਕ ਸਭਾ ਦੀ ਸਾਲ ਪਹਿਲਾਂ, ਸਾਡੀ ਜਿੱਤ ਗਈ ਪਾਰਟੀ 6000 ਤੋਂ। ਕਿਉਂ? ਮੇਰਾ ਸਾਰਾ ਭੈਣ ਭਰਾ ਵਰਕਰ, ਸ਼ੁਭਚਿੰਤਕ, ਕਾਂਗਰਸ ਪਾਰਟੀ ਵਰਕਰ ਨੂੰ ਸਾਹਮਣੇ ਵੋਟਾਂ ਪਾਈਆਂ। ਇਹਨਾਂ ਹਾਲਾਤਾਂ ਵਿੱਚ ਸਾਡੀ ਪਾਰਟੀ ਜਿੱਤੀ ਹੈ ਕਾਂਗਰਸ ਖਰੜ ਤੋਂ, ਸਾਡੇ ਸਾਰੇ ਵਰਕਰ ਲੀਡਰਾਂ ਕਰਕੇ, ਮੇਰੇ ਇਕੱਲੇ ਕਰਕੇ ਨਹੀਂ, ਜੋ ਸਾਡੇ ਸਾਥੀ ਹੈ। 1000 ਵੋਟ ਜਿੱਤੀ, 1000 ਵੋਟ ਤੋਂ ਫਿਰ ਮੋਹਾਲੀ ਜਿੱਤੀ ਹੈ। ਕਈ ਜ਼ਿਲ੍ਹਾ ਸੂਬੇ ਹਾਰ ਗਈ, ਬਲਾਚੌਰ ਹਾਰ ਗਈ, ਗੜ੍ਹਸ਼ੰਕਰ ਹਾਰ ਗਏ, ਮਾਰ ਖਾ ਗਏ। ਔਰ ਸਭ ਤੋਂ ਵੱਡਾ ਉਦੋਂ ਸਾਹਮਣੇ ਗੱਲ ਆਈ ਹੈ ਆਪਣਾ ਹਰਤੇਜ ਜੀ, ਜਦੋਂ ਕਿ 13 ਤਿੰਨ ਸੀਟਾਂ ਆਈਆਂ, ਇਹ ਬੁਖਲਾ ਗਏ, ਜੇ ਹੈ ਮਾਰੇ ਗਏ, ਪੱਟੇ ਗਏ, ਯਾਰ ਕਿਆ ਕਰਤਾ, ਇਹ ਤਾਂ ਗੱਲ ਖਰਾਬ ਹੋ ਗਈ ਹੈ। ਔਰ ਸਾਡੀ ਸੀਟ ਵੀ ਮੈਂ ਸਮਝਦਾ ਕਿ ਜੋ ਇੱਥੋਂ MLA MP ਬਣੇ, ਕਿਸਮਤ 'ਚ ਲਿਖਿਆ ਸੀ। 11,000 ਵੋਟ ਕਿਆ ਹੁੰਦੀ ਹੈ ਲੋਕ ਸਭਾ 'ਚ, ਜਿੱਤੀ ਹੈ। ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਆਪ ਤਾਂ ਵਿਹਲੇ ਦਿੱਲੀਓਂ ਹੋ ਗਏ, ਹਾਰ ਗਏ, ਸਾਰੀ ਪਾਰਟੀ ਹਾਰ ਗਈ, ਬੁਰਾ ਹਾਲ ਹੋ ਗਿਆ, ਕੇਸ ਬਣੇ, ਹੋਰ ਬਣੇ, ਰੱਬ ਜਾਣੇ ਉਹ ਕੀ, ਮੈਂ ਨਹੀਂ ਕੁਛ ਕਹਿੰਦਾ ਹੈ। ਉਸ ਤੋਂ ਬਾਅਦ ਇੱਥੇ ਆ ਕੇ ਪੂਰਾ ਦਖਲ ਸ਼ੁਰੂ ਕਰਤਾ। ਅੱਜ ਜੋ ਲੋਕਾਂ ਦੀ ਆਵਾਜ਼ ਹੈ, ਬਿਊਰੋਕ੍ਰੇਸੀ ਗੱਲਾਂ ਸੁਣ ਜਾਣੀ ਹੈ। ਕੇਜਰੀਵਾਲ ਸਾਹਿਬ ਨੇ ਭਗਵੰਤ ਮਾਨ ਮੁੱਖ ਮੰਤਰੀ ਕਰਿਆ ਜ਼ੀਰੋ, ਦਿੱਲੀਓਂ ਲਿਆ ਕੇ ਬੰਦੇ ਬਿਠਾਤੇ, ਇੱਥੇ ਭਰਤੀ ਕਰਨ ਲੱਗੇ ਦਫ਼ਤਰਾਂ ਦਿੱਲੀਓਂ ਲਿਆ ਕੇ, ਬੜੇ ਬੜੇ ਅਹੁਦੇ ਦੇ ਦਿੱਤੇ, ਚੇਅਰਮੈਨ ਬਣਾ ਦਿੱਲੀਓਂ ਲਿਆ ਕੇ। ਕਿਉਂ ਬਈ? ਸਾਡੇ ਪੰਜਾਬੀ ਮਰ ਗਏ? ਅਣਖੀ ਪੰਜਾਬੀ, ਪੜ੍ਹੇ ਲਿਖੇ, ਸੂਝਵਾਨ। ਆਮ ਦਸਤੂਰ ਕੀ ਹੁੰਦਾ ਸੀ ਕਿ ਜਦੋਂ MLA ਕਿਤੇ ਮੰਤਰੀ ਨਹੀਂ ਬਣਦਾ, ਪਾਰਟੀ ਸਮਝਦੀ ਵੀ ਹੱਕ ਬਣਦਾ ਸੀ, ਚੇਅਰਮੈਨ ਬਣਾ ਦਿੰਦੀ ਸੀ, ਹੋਰ ਕਰਦੀ ਸੀ, ਸਿਆਸੀ ਸਮੀਕਰਨ ਹੁੰਦਾ। ਪਰ ਇਹਨਾਂ ਨੇ ਤਾਂ ਆ ਕੇ ਬਿਲਕੁਲ ਤਾਨਾਸ਼ਾਹੀ ਕਰਤੀ ਹੈ। ਕੇਜਰੀਵਾਲ ਸਾਹਿਬ ਦੀ ਜੋ ਪ੍ਰੋਟੋਕੋਲ ਹੈ, ਸੁਰੱਖਿਆ ਹੈ, ਮੁੱਖ ਮੰਤਰੀ ਨਾਲੋਂ ਜ਼ਿਆਦਾ ਹੈ, ਉਹੀ ਸਰਕਾਰ ਚਲਾ ਰਹੇ ਹੈ। ਤਾਂ ਅੱਜ ਪੰਜਾਬ ਦਾ ਬੜਾ ਮਾੜਾ ਹਾਲ ਹੈ, ਬੇਹਿਸਾਬ ਕਰਜ਼ਾ ਪੰਜਾਬ ਤੇ ਹੋ ਗਿਆ, ਲਿੰਕ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਤਰਾਹ ਤਰਾਹ ਕਰ ਰਹੀ ਹੈ। ਮੈਂ ਕਿੰਨੇ ਧਰਨੇ ਮਾਰ ਚੁੱਕਿਆ। ਪਿੱਛੇ ਸਾਡੀ ਸੜਕ ਸੀਗੀ ਆ ਤੁਹਾਡਾ ਚਟੌਲੀ ਥਾਣਾ ਗੋਬਿੰਦਗੜ੍ਹ ਖਿਜ਼ਰਾਬਾਦ ਬੰਨ ਮਾਜਰਾ, ਉਹ ਧਰਨਾ ਅਸੀਂ ਮਾਰਿਆ। ਸਭ ਇਲਾਕੇ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ, ਕੋਈ ਜੂੰ ਨਹੀਂ ਸਰਕੀ। ਕਿਉਂ? ਜੋ ਕੇਂਦਰ ਨੇ ਪੈਸਾ ਰੋਕਿਆ RDF ਦਾ, ਉਹ ਮਾਨ ਸਾਹਿਬ ਦੀ ਜ਼ੁਬਾਨ ਕਰਕੇ। ਰੋਜ਼ ਬੁਰਾ ਭਲਾ ਕਹਿੰਦੇ ਮੋਦੀ ਸਾਹਿਬ ਨੂੰ, BJP ਸਰਕਾਰ ਨੂੰ, ਕੋਈ ਗੱਲ ਬਣਦੀ ਹੈ? ਉਹ ਵੀ ਕੇਂਦਰ ਵੱਡਾ ਭਰਾ ਮੰਨਿਆ ਜਾਂਦਾ, ਸੂਬਾ ਛੋਟਾ ਭਰਾ। ਜੇ ਛੋਟਾ ਭਰਾ ਵੱਡੇ ਨੂੰ ਕਹੇ, "ਮਹਾਰਾਜ ਮੇਰੀ ਬੇਨਤੀ ਹੈ, ਮੇਰਾ ਹੀਲਾ ਵਸੀਲਾ ਕਰੋ, ਮੈਂ ਮਰ ਚੱਲਿਆ।" ਮੈਂ ਲੈ ਲੈ ਭਾਈ ਕੋਈ ਗੱਲ। ਹੁਣ ਬਾਦਲ ਸਾਹਿਬ ਹੀ ਸੀਗੇ, ਉਹ ਪੈਸੇ ਲਿਆਂਦੇ ਰਹੇ ਜਾ ਕੇ ਹਮੇਸ਼ਾ। ਜਦੋਂ ਦੂਸਰੀ ਹੁਣ ਕੇਂਦਰ ਹੁੰਦੀ ਸੀ, ਉਹਨਾਂ ਤਰੀਕਾ ਸੀ ਬਾਦਲ ਸਾਹਿਬ ਨੂੰ। ਮੈਂ ਤਾਂ ਇੱਥੇ ਤੱਕ ਕਹਿ ਸਕਦਾ ਕਿ ਅੱਜ ਤੱਕ ਚਾਰ ਮੁੱਖ ਮੰਤਰੀ ਜੋ ਪੰਜਾਬ 'ਚ ਹੋਏ ਹੈ, ਪ੍ਰਤਾਪ ਸਿੰਘ ਕੈਰੋਂ, ਗਿਆਨੀ ਜ਼ੈਲ ਸਿੰਘ ਮੇਰੇ ਸਿਆਸੀ ਗੁਰੂ ਵੀ ਮੰਨਦਾ ਮੈਂ ਆਪਣਾ, ਮੈਨੂੰ ਕਾਂਗਰਸ ਲੈ ਕੇ ਆਇਆ 74 ਵਿੱਚ, ਅੱਜ 50 ਸਾਲ ਤੋਂ 51 ਸਾਲ ਮੈਨੂੰ ਹੋ ਗਏ, ਬੇਅੰਤ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ, ਇਹ ਸੀ ਲੋਕਾਂ ਦੇ ਮਸੀਹਾ, ਧਰਤੀ ਨਾਲ ਜੁੜੇ ਹੋਏ। ਇਹਨਾਂ ਨੂੰ ਦੁਨੀਆ ਯਾਦ ਕਰੂਗੀ ਔਰ ਕਰ ਰਹੀ ਹੈ। ਸੀਐਮ ਕਈ ਆਏ, ਕਈ ਚਲੇ ਗਏ, ਮੈਂ ਨਹੀਂ ਕਹਿੰਦਾ ਹੈ, ਲੇਕਿਨ ਅੱਜ ਪੰਜਾਬ ਮਹਿਸੂਸ ਕਰ ਰਿਹਾ ਕਿ ਵਾਕਈ ਅੱਜ ਸਾਨੂੰ ਜੋ ਆਪ ਪਾਰਟੀ ਨੇ ਧੋਖਾ ਦਿੱਤਾ ਹੈ, ਵਾਅਦਾ ਇੱਕ ਮੌਕਾ ਦੇ ਦਿਓ, ਪਛਤਾ ਰਿਹਾ ਹੈ। ਸਾਰੇ ਪਾਸੇ ਹਾਹਾਕਾਰ ਮਚੀ ਪਈ ਹੈ, ਭ੍ਰਸ਼ਟਾਚਾਰ, ਬੁਰਾ ਹਾਲ, ਗੈਂਗਸਟਰਵਾਦ ਹੈ, ਜੰਗਲ ਰਾਜ ਹੈ। ਅੱਜ ਲੋਕ ਮੌਕਾ ਦੇਖ ਰਹੇ ਕਿ ਇਲੈਕਸ਼ਨ ਆਵੇ, ਨਿਉਂਦਾ ਮੋੜੀਏ। ਕੱਲ੍ਹ ਲੋਕਾਂ 'ਚ ਬੜੀ ਖੁਸ਼ੀ ਲਹਿਰ ਹੋਈ ਕਿ ਫਾਹਾ ਵੱਢ ਹੋ ਗਿਆ ਅਨਮੋਲ ਮਾਨ ਬੀਬੀ ਤੋਂ, ਚੰਗਾ ਅਸਤੀਫਾ ਦੇ ਦਿੱਤਾ। ਆਹ ਹੁਣ ਹੋਰ ਖਬਰ ਸੁਣ ਲਈ ਅੱਜ, ਹੁਣੇ ਪਤਾ ਲੱਗਿਆ ਮੈਨੂੰ, ਰੱਬ ਜਾਣੇ ਕੀ ਹੈ ਸੱਚ ਹੈ, ਕਿ ਉਹਦਾ ਸਟੈਂਡ ਹੀ ਕੋਈ ਨਾ, ਨਾ ਆਪ ਦਾ ਸਟੈਂਡ ਹੈ, ਨਾ ਬੀਬੀ ਅਨਮੋਲ ਮਾਨ ਦਾ ਸਟੈਂਡ ਹੈ।
ਪਰ ਪਤਾ ਤਾਂ ਇਹ ਵੀ ਲੱਗਿਆ, ਜਦੋਂ ਤੋਂ ਅਨਮੋਲ ਮਾਨ ਨੇ ਪੋਸਟ ਪਾਈ ਹੈ ਅਸਤੀਫੇ ਵਾਲੀ, ਕਹਿੰਦੇ ਚੱਕ ਕੇ ਗੱਡੀ ਜਗਮੋਹਨ ਸਿੰਘ ਕੰਗ ਵੀ ਦਿੱਲੀ ਨੂੰ ਚੱਲ ਪਏ ਕਿ ਜਾ ਕੇ ਟਿਕਟ ਲਈਏ ਫਿਰ ਆਪਣੇ ਬੇਟੇ ਵਾਸਤੇ। ਪਰ ਉਹ ਸਾਰੀ ਮੇਰੇ ਖਿਆਲ ਅੱਜ ਤੁਹਾਡੀ ਬਿਲਕੁਲ ਖਤਮ ਹੋ ਗਿਆ ਕਹਾਣੀ। ਅਫਸੋਸ ਲੱਗ ਰਿਹਾ ਮੈਨੂੰ ਲੱਗਦਾ ਤੁਹਾਨੂੰ।
ਜਗਮੋਹਨ ਸਿੰਘ ਕੰਗ ਨੂੰ ਗੱਡੀ ਚੱਕਣ ਦੀ ਕੋਈ ਲੋੜ ਨਹੀਂ ਹੈ। ਮੇਰੀ ਇੰਨੀ ਕੁ ਉੱਥੇ ਆਸ਼ੀਰਵਾਦ ਮੈਨੂੰ ਹਾਈ ਕਮਾਂਡ ਦਾ ਹੈਗਾ, ਗੁਰੂ ਮਹਾਰਾਜ ਜਾਣਦਾ ਹੈ। ਮੈਂ ਦੋ ਗੱਲਾਂ ਕਰਕੇ ਇਲੈਕਸ਼ਨ ਜਿੱਤਦਾ ਰਿਹਾ, ਹਾਰਿਆ ਵੀ ਜਿੱਤਿਆ ਵੀ, ਟਿਕਟ ਮਿਲਦੀ ਰਹੀ ਮੈਨੂੰ। ਇਲਾਕੇ 'ਚ ਮੇਰੀ ਸਾਖ, ਭਰਪੂਰ ਵਿਸ਼ਵਾਸ, ਹਾਈ ਕਮਾਂਡ ਦਾ ਆਸ਼ੀਰਵਾਦ ਤੇ ਗੁਰੂ ਮਹਾਰਾਜ ਦੀ ਕਿਰਪਾ, ਇਹ ਤਿੰਨੋਂ ਗੱਲਾਂ ਮੇਰੇ ਹੱਕ 'ਚ ਨੇ।
22 ਵਿੱਚ ਵੀ ਜਦੋਂ ਵੱਡਾ ਧੋਖਾ ਦਿੱਤਾ ਮੈਨੂੰ, ਪਾਰਟੀ ਮਹਿਸੂਸ ਬਾਅਦ ਕੀਤਾ, ਉਦੋਂ ਜਾ ਕੇ ਸਾਰਾ ਕੰਮ ਖਰਾਬ ਹੋਇਆ। ਨਹੀਂ, ਮੈਂ ਤਾਂ ਕਾਂਗਰਸ ਪਾਰਟੀ ਨੂੰ ਹਮੇਸ਼ਾ ਆਪਣਾ ਸਿਰਮੌਰ ਸਮਝਿਆ, ਪਾਰਟੀ ਸਮਝਿਆ। ਉਦੋਂ ਹਾਲਾਤ ਐਸੇ ਆਏ, ਕਰਨਾ ਪੈ ਗਿਆ, ਇਲਾਕੇ ਦੇ ਗਏ, ਫਿਰ ਮੁੜ ਕੇ ਵਾਪਸ ਆ ਗਏ ਸੀ ਸਿੰਗਲ ਇਲੈਕਸ਼ਨ ਵੇਲੇ। ਅੱਜ ਵੀ ਮੈਂ ਇਲਾਕੇ ਦੀ ਸੇਵਾ ਸਮਰਪਿਤ ਹਾਂ। ਇਲੈਕਸ਼ਨ ਜਦੋਂ ਵੀ ਆਏਗਾ, ਅੱਜ ਆਵੇ, ਕੱਲ੍ਹ ਆਵੇ, ਬਾਈ ਇਲੈਕਸ਼ਨ ਹੋਵੇ ਨਾ ਹੋਵੇ, ਤਰਨਤਾਰਨ ਹੋਣ ਜਾ ਰਿਹਾ, ਪਹਿਲਾਂ ਉੱਥੇ ਹੋਇਆ, ਲੁਧਿਆਣੇ ਹੋਇਆ, ਬਾਈ ਇਲੈਕਸ਼ਨ ਦਾ ਕੋਈ ਵੱਡੀ ਗੱਲ ਨਹੀਂ ਹੈ, ਰੂਲਿੰਗ ਪਾਰਟੀ ਜਿੱਤ ਜਾਂਦੀ ਹੁੰਦੀ ਹੈ। ਪਰ ਇੱਥੇ ਜੋ ਗੱਲ ਹੈ, ਅੱਜ ਥੋੜ੍ਹੀ ਨਮੋਸ਼ੀ ਇਲਾਕੇ 'ਚ ਆ ਗਈ ਹੈ ਕਿ ਬੀਬੀ ਨੇ ਅਸਤੀਫਾ ਵਾਪਸ ਕਿਉਂ ਲੈ ਲਿਆ? ਚੰਗਾ ਫਾਹਾ ਵੱਢ ਹੋ ਗਿਆ ਸੀ, ਚੋਣ ਹੁੰਦੀ, ਕੋਈ ਵਧੀਆ ਨੁਮਾਇੰਦਾ ਆਉਂਦਾ।
ਉਹਨਾਂ ਦੇ ਤਾਂ ਵਰਕਰ ਆਗੂ ਬਹੁਤ ਪਹੁੰਚੇ ਨੇ ਕੋਠੀ ਜੀ, ਉਹ ਕਹਿੰਦੇ ਸਾਨੂੰ ਤਾਂ ਅਫਸੋਸ ਹੀ ਬਹੁਤ ਹੈ, ਹੁਣ ਇੰਨਾ ਇਕੱਠ ਸੀ, ਮੇਰੇ ਖਿਆਲ ਇੰਨਾ ਤਾਂ ਉਹਨਾਂ ਦਾ ਵੋਟਾਂ 'ਚ ਨਹੀਂ ਹੋਇਆ।
ਦੇਖੋ, ਮੈਂ ਨਹੀਂ ਕਹਿਣਾ ਚਾਹੁੰਦਾ, ਵਰਕਰ ਸਾਰੇ ਮੇਰੇ ਵਰਕਰ ਵੀ ਉਹਨਾਂ ਚੋਂ ਸਭ ਦੇ ਮੇਰੇ ਵਰਕਰ ਹੈ। ਫੋਟੋ ਖਿਚਾਉਣ ਚਲੇ ਜਾਂਦੇ ਕਈ, ਸਰਕਾਰ ਹੈ, ਮੈਨੂੰ ਪਤਾ ਹੈ, ਜਿਹਨੇ ਮੈਨੂੰ ਫੋਨ ਆਏ, ਕੰਗ ਸਾਹਿਬ ਤਕੜੇ ਹੋ ਜਾਓ, ਇਹ ਤਾਂ ਫਾਹਾ ਵੱਢ ਹੋ ਗਿਆ।
ਤੁਸੀਂ ਕਰ ਲਈ ਸੀ ਤਿਆਰੀ ਪੂਰੀ ਫਿਰ? ਤਿਆਰੀ ਕਰ ਲਈ ਤੁਸੀਂ?
ਤਿਆਰੀ ਹਮੇਸ਼ਾ ਰਹਿੰਦੀ ਹੈ।
ਹਾਂ।
ਤੇ ਤਿਆਰੀ ਮੇਰੀ ਹਮੇਸ਼ਾ ਰਹਿੰਦੀ ਹੈ। ਤਿਆਰੀ ਉਹ ਕਰੇ ਘਰ ਬੈਠਾ ਹੋਵੇ। ਮੈਂ ਤਾਂ ਘਰ ਬੈਠਦਾ ਹੀ ਨਹੀਂ। ਮੈਂ ਦੱਸਿਆ, ਮੇਰਾ ਕਿੱਤਾ ਵਕਾਲਤ ਰਿਹਾ, ਉਹ ਮੈਂ ਛੱਡਤੀ। ਹਾਈ ਕੋਰਟ ਬਾਰ ਦੇ ਮੈਂ ਹੁਣ ਮੈਂਬਰ, ਵੋਟ ਪਾਉਣ ਜਾਂਦਾ। ਹੁਣ ਸਾਡਾ ਪਰਿਵਾਰ ਫਾਰਮਿੰਗ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲਾ ਪਰਿਵਾਰ ਹੈ। ਬੰਨੀ ਰੋਮੀ ਦੋਨੋਂ ਇੰਜੀਨੀਅਰ ਹੈ, ਕੰਮ ਕਰਦੇ ਆ ਵਧੀਆ, ਇਲਾਕੇ ਸੇਵਾ ਕਰਨ ਲੱਗੇ। ਵਾਹਿਗੁਰੂ ਸੁੱਖ ਰੱਖੇ, ਮੌਕਾ ਆਏਗਾ, ਅਸੀਂ ਫਿਰ ਸੇਵਾ ਕਰਨੀ ਹੈ ਲੋਕਾਂ ਨਾਲ ਲੈ ਕੇ, ਲੋਕਾਂ ਸੇਵਾ ਨਾਲ, ਹਾਈ ਕਮਾਂਡ ਦੇ ਆਸ਼ੀਰਵਾਦ ਨਾਲ, ਗੁਰੂ ਮਾਂ ਕਿਰਪਾ ਨਾਲ।
ਪਰ ਤੁਸੀਂ ਕਹਿ ਰਹੇ ਕਿ ਕੰਮ ਨਹੀਂ ਕਰ ਰਹੇ ਸੀ ਅਨਮੋਲ ਗਗਨ ਮਾਨ, ਵਿਕਾਸ ਨਹੀਂ ਕੀਤਾ, ਸੜਕਾਂ ਦਾ ਬੁਰਾ ਹਾਲ ਹੈ, ਪਰ ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ, ਕਮੇਟੀ ਖਰੜ ਦੇ ਵਿੱਚ ਆਪਣੀ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ ਨੇ ਬਣਾਈ ਹੈ। ਕੁਰਾਲੀ ਦੇ ਵਿੱਚ ਆਣ ਕੇ ਨੀਂਹ ਪੱਥਰ ਰੱਖੇ ਗਏ, ਨਵਾਂ ਗਰਾਉਂ ਦੇ ਵਿੱਚ ਕਾਂਸਲ ਦੀ ਸੜਕ ਦਾ ਉਦਘਾਟਨ ਕੀਤਾ ਗਿਆ, ਪਾਰਕ ਦਾ ਉਦਘਾਟਨ ਕੀਤਾ ਗਿਆ। ਇੰਨੇ ਕੰਮ ਕੀਤੇ ਜਾ ਰਹੇ ਨੇ, ਪਰ ਕਹਿੰਦੇ ਕੰਗ ਸਾਹਿਬ ਦੀ ਅੱਖਾਂ ਨੂੰ ਨਹੀਂ ਦਿਸ ਰਿਹਾ।
ਮੈਂ ਬੀਬੀ ਅਨਮੋਲ ਮਾਨ ਨੂੰ ਚੈਲੰਜ ਕਰਦਾ, ਡੰਕੇ ਦੀ ਚੋਟ ਤੇ ਦੱਸੇ ਮੈਨੂੰ ਕਿਹੜੀ ਗ੍ਰਾਂਟ ਦਵਾਈ ਸਰਕਾਰ ਵੱਲੋਂ ਕੁਰਾਲੀ ਨੂੰ, ਖਰੜ ਨੂੰ, ਨਵਾਂ ਗਰਾਉਂ ਨੂੰ। ਦੱਸੇ ਲਿੰਕ ਸੜਕਾਂ ਕਿੱਥੇ ਗਈਆਂ ਸਾਡੀਆਂ? 10 ਵਾਰ ਕਹਿ ਕੇ ਆਈ ਹੈ ਚੜੌਲੀ ਖਿਦਰਾਬਾਦ ਰੋਡ ਬਾਰੇ, ਕਿਉਂ ਰਹਿ ਗਈ? ਕਿੱਥੇ ਤੁਰੀ ਫਿਰਦੀ ਹੈ? ਜਿੱਥੇ ਭੋਗ ਤੇ ਨਹੀਂ ਜਾਂਦੀ, ਮਰਗ ਦੇ ਦੁੱਖ ਸੁੱਖ ਨਹੀਂ ਜਾਂਦੀ। ਆਨੰਦ ਮਾਣਿਆ ਜ਼ਰੂਰ, ਕਿਸਮਤ 'ਚ ਲਿਖਿਆ ਸੀ, ਬਣ ਗਈ ਹੈ, ਮੁੜ ਕੇ ਉਹਨੂੰ ਯਾਦ ਚੇਤੇ ਨਹੀਂ ਹੈ।
ਉਹ ਤਾਂ ਉਹਦੀ ਕਿਸਮਤ ਹੈ ਜੀ, ਉਹਦੀ
ਉਹ ਹੰਕਾਰ ਗਈ ਨਾ, ਹੰਕਾਰਿਆ ਸੋ ਮਾਰਿਆ। ਝੂਟਾ ਰੱਬ ਨੇ ਦਿਖਾ ਦਿੱਤਾ, ਉਹਨੇ ਤਾਂ ਮੰਤਰੀ ਹਟਾਈ ਹੈ। ਉਦੋਂ ਤੋਂ ਇਹ ਬੜੀ ਪਰੇਸ਼ਾਨ ਚਲੀ ਆਈ ਹੈ, ਸੰਤੁਲਨ ਆਪਣਾ ਖੋ ਬੈਠੀ ਦਿਮਾਗੀ ਤੌਰ ਤੇ। ਹੁਣ ਇਹਨੇ ਚੱਕਣ ਚੱਕਿਆ ਸੀ, ਇਹ ਫੇਰ ਲੱਗਿਆ ਰਾਤ ਨੂੰ ਨੀਂਦ ਨਹੀਂ ਆਈ ਵੀ ਭਾਈ ਮੇਰੀ ਬਤੌਰ MLA ਪੁੱਛ ਗਈ ਸੀ, ਉਹ ਵੀ ਜਾਂਦੀ ਰਹਿਣੀ ਹੈ। ਝਟਕਾ ਲੱਗਿਆ, ਸਮਝਾਇਆ ਹੋਣਾ ਘਰਦਿਆਂ ਨੇ, ਤੇ ਜਾ ਕੇ ਮੁੜ ਕਹਿੰਦੀ ਵਾਪਸ ਲੈ ਲਿਆ। ਦੱਸੋ, ਕੋਈ ਗੱਲ ਹੈ? ਕੋਈ ਜ਼ਬਾਨ ਹੀ ਨਹੀਂ ਹੈ, ਕਿਸੇ ਪਾਸੇ ਖੜ੍ਹ ਤੂੰ, ਇਲਾਕੇ ਜਾਨ ਛੱਡ ਭਾਈ ਕੁੜੀਏ, ਤੂੰ ਬਹੁਤ ਕਰਕੇ ਤੈਨੂੰ ਦੇਖ ਲਿਆ, 3.5 ਸਾਲ, 3.75 ਸਾਲ ਹੋ ਗਏ ਹੈ।
ਪਰ ਸੜਕਾਂ ਦੀ ਗੱਲ ਤੁਸੀਂ ਕਰ ਰਹੇ ਹੋ, ਕਹਿੰਦੇ ਕੇਂਦਰ ਸਰਕਾਰ ਨੇ ਸਾਡਾ ਫੰਡ ਰੋਕਿਆ ਹੋਇਆ ਹੈ ਸੜਕਾਂ ਦਾ, ਤਾਂ ਕਰਕੇ ਸਾਡੀਆਂ ਸੜਕਾਂ ਥੋੜ੍ਹੀਆਂ ਲੇਟ ਹੋ ਗਈਆਂ ਬਣਾਉਣੀਆਂ, ਪਰ ਬਰਸਾਤ ਤੋਂ ਬਾਅਦ ਹੁਣ ਸੜਕਾਂ ਹੀ ਬਣਾਈਆਂ ਜਾਣਗੀਆਂ।
ਸੂਤਰਾਂ ਮੁਤਾਬਕ ਮੇਰੀ ਜਾਣਕਾਰੀ ਹੈ ਕਿ ਐਡੀ ਵੱਡੀ ਕਰਜ਼ੇ ਦੀ ਪੰਡ ਹੈ ਪੰਜਾਬ ਸਰਕਾਰ ਤੇ, ਕੋਈ ਬੈਂਕ ਅਦਾਰਾ ਲੋਨ ਦੇਣ ਨੂੰ ਤਿਆਰ ਨਹੀਂ ਹੈ ਸਰਕਾਰ ਨੂੰ। ਭਗਵੰਤ ਮਾਨ ਜੀ ਨੇ, ਕੇਜਰੀਵਾਲ ਸਾਹਿਬ ਨੇ ਨਿਉਂਦਾ ਪਾਇਆ ਹੋਇਆ ਕੇਂਦਰ ਸਰਕਾਰ ਨਾਲ, ਮੰਦਭਾਗੀ ਗੱਲ ਹੈ। ਹਾਲਾਂਕਿ ਕੇਂਦਰ ਵੱਡਾ ਭਾਈ ਮੰਨਿਆ ਜਾਂਦਾ, ਸੂਬਾ ਛੋਟਾ ਭਾਈ। ਇਹਨਾਂ ਨੂੰ ਚਾਹੀਦਾ ਸ਼ਿਸ਼ਟਾਚਾਰ ਰੱਖ ਕੇ ਗੱਲਬਾਤ ਕਰਕੇ ਲੜਨ, ਪਰ ਚੌਥੇ ਦਿਨ ਗਾਲਾਂ, ਅਸੀਂ ਸੁਪਰੀਮ ਕੋਰਟ ਜਾਵਾਂਗੇ, ਪੈਸੇ ਲੈ ਲਾਂਗੇ। ਲੈ ਲਓ ਭਾਈ, ਤੁਹਾਡਾ ਕੀ ਵਿਗੜਨਾ ਹੈ? ਥੋੜ੍ਹਾ 1.5 ਸਾਲ ਬਾਕੀ ਰਹਿ ਗਿਆ। ਸੜਕ ਸਫ਼ਰ ਕਰ ਰਹੇ ਨੇ ਸੜਕਾਂ ਵਾਲੇ ਪੇਂਡੂ ਭੈਣ ਭਰਾ, ਟਰੈਕਟਰ, ਟਰਾਲੀਆਂ, ਗੱਡੀਆਂ, ਕਿੱਥੇ ਜਾਣਾ ਵਿਚਾਰੇ ਉਹ? ਇਹ ਅਣਜਾਣ ਸਰਕਾਰ ਹੈ, ਬੇਵਕੂਫ ਸਰਕਾਰ ਹੈ, ਅਨਪੜ੍ਹ ਸਰਕਾਰ ਹੈ, ਭ੍ਰਸ਼ਟ ਸਰਕਾਰ ਹੈ, ਮੈਂ ਤਾਂ ਕਹਾਂਗਾ ਇਹਨੂੰ ਤਜਰਬਾ ਹੀ ਹੈ ਨਹੀਂ।
ਪਰ ਦੂਜੇ ਪਾਸੇ ਕੱਲ੍ਹ ਤੋਂ ਇੱਕ ਜਿਹੜੀਆਂ ਪੋਸਟਾਂ ਦਾ ਸਿਲਸਿਲਾ ਜਾਰੀ ਹੋਇਆ ਅਸਤੀਫੇ ਦਾ, ਪਰਸੋਂ ਅਸਤੀਫਾ ਰਣਜੀਤ ਸਿੰਘ ਗਿੱਲ ਨੇ ਦਿੱਤਾ, ਕੱਲ੍ਹ ਅਨਮੋਲ ਮਾਨ ਨੇ ਆਪਣੀ ਪੋਸਟ ਪਾ ਕੇ ਅਸਤੀਫਾ ਭੇਜ ਦਿੱਤਾ ਸਪੀਕਰ ਸਾਹਿਬ ਨੂੰ। ਪਰ ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਦੀ ਇੱਕ ਹੋਰ ਪੋਸਟ ਆਈ, ਫਿਰ ਲੋਕਾਂ ਦਾ ਕਿਆਸ ਲਗਾਈਆਂ ਜਾ ਰਹੀਆਂ ਕਿ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਸ਼ਾਮਲ ਹੋ ਸਕਦੇ, ਜਿਮਨੀ ਚੋਣ ਦੇ ਵਿੱਚ ਚਿਹਰਾ ਵੀ ਹੋ ਸਕਦੇ ਨੇ। ਪਰ ਨਾਲ ਦੀ ਨਾਲ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਹੁਣ ਨਾਲ ਦੀ ਨਾਲ ਜਦੋਂ ਅਸਤੀਫਾ ਨਾਮਨਜ਼ੂਰ ਹੋਇਆ, ਇੱਕ ਰਣਜੀਤ ਸਿੰਘ ਗਿੱਲ ਦੀ ਹੋਰ ਪੋਸਟ ਆ ਗਈ। ਕੀ ਕੁਛ ਲੱਗਦਾ ਕਿ ਇਹਨਾਂ ਦੀ ਗੱਲਬਾਤ ਹੈ ਸੀ ਵਿੱਚ?
ਦੇਖੋ, ਅੰਦਰੂਨੀ ਗੱਲਾਂ ਹੁੰਦੀਆਂ, ਇਹ ਤਾਂ ਲੋਕ ਕਿਆਫਾਂ ਲਾਉਣ ਲੱਗ ਜਾਂਦੇ ਆ ਵੀ ਆਹ ਹੋ ਜੂ, ਆਹ ਹੋ ਜੂ। ਅੰਦਰੂਨੀ ਗੱਲਾਂ ਕਈ ਹੋਰ ਹੁੰਦੀਆਂ। ਬੜੀ ਗੰਦੀ ਸਿਆਸਤ ਹੋ ਗਈ ਹੈ, ਕੀਮਤਾਂ, ਕਦਰਾਂ, ਅਸੂਲ ਖਤਮ ਹੋ ਗਏ ਹੈ, ਕੋਈ ਜ਼ਬਾਨ ਨਹੀਂ ਰਹੀ, ਕੋਈ ਕੁਛ ਨਹੀਂ ਰਿਹਾ, ਤਾਂ ਰੱਬ ਰਾਖਾ ਸਾਰੀ ਸਿਆਸਤ ਐਡੀ ਗੰਦੀ ਸਿਆਸਤ ਹੋ ਗਈ ਹੈ। ਸਭ ਤੋਂ ਮਾੜੀ ਗੱਲ ਕਦੋਂ ਲੱਗਦੀ ਹੈ? ਜਦੋਂ ਅਕਾਲੀ ਦਲ ਹੋਵੇ ਜਾਂ ਦੂਜੇ। ਹੁਣ ਰਾਮ ਮੰਦਰ ਦੀ ਗੱਲ ਕਰਦੇ ਆ, ਉਹ ਰਾਮ ਭਗਵਾਨ ਸਾਡਾ ਰੱਬ ਹੈ, ਮੱਥਾ ਟੇਕਦੇ ਆ, ਬਾਣੀ ਬਾਰ-ਬਾਰ ਰਾਮ ਰਹੀਮ ਲਿਖਿਆ ਹੋਇਆ ਹੈ। ਤੇ ਦੂਜੇ ਪਾਸੇ ਪੰਥ ਖਤਰੇ 'ਚ ਹੈ, ਦੱਸੋ। ਗਿਆਨੀ ਜ਼ੈਲ ਸਿੰਘ ਨੂੰ ਗੁਰੂ ਮੰਨਦਾ ਹੈ, ਮੁੱਖ ਮੰਤਰੀ ਰਹੇ, ਗ੍ਰਹਿ ਮੰਤਰੀ ਹਿੰਦੁਸਤਾਨ ਦੇ ਰਹੇ, ਰਾਸ਼ਟਰਪਤੀ ਰਹੇ, ਉਹ ਕਹਿੰਦੇ ਸੀ ਸਿਆਸਤ ਗੰਦੀ ਹੈ, ਧਰਮ ਪਵਿੱਤਰ ਹੈ, ਉੱਚਾ ਹੈ, ਲੈ ਰੱਖੋ। ਨਹੀਂ, ਸੌੜੀ ਸਿਆਸਤ ਵਾਸਤੇ ਧਰਮ ਦੇ ਨਾਮ ਤੇ ਭਾਰਤ ਵਾਸੀ ਅਸੀਂ ਭਾਵੁਕ ਹੋ ਜਾਂਦੇ ਹਾਂ। ਹਾਏ ਧਰਮ ਐ ਹੋ ਗਿਆ ਤੇ ਕਾਇਮ ਕਮਰ ਕਸੇ ਕੱਸ ਲਓ। ਜੇ ਸਿਰਫ ਵੋਟਾਂ ਵਾਸਤੇ ਕਰਦੇ ਆ, ਮੁੜ ਕੇ ਇਹਨਾਂ ਅਕਾਲੀ ਨੂੰ 5 ਸਾਲ ਨਹੀਂ ਪੰਥ ਯਾਦ ਆਉਂਦਾ ਤੇ ਬੀਜੇਪੀ ਭੁੱਲ ਜਾਂਦੀ ਹੈ।
ਅਸਤੀਫਾ ਜਿਹੜਾ ਅਨਮੋਲ ਮਾਨ ਨੇ ਦਿੱਤਾ ਹੈ, ਕੀ ਆਪਣੇ ਤੌਰ ਤੇ ਦੁਖੀ ਹੋ ਕੇ ਦਿੱਤਾ ਹੈ ਕਿ ਉਹਨਾਂ ਦੇ ਹਲਕੇ ਦੇ ਵਿੱਚ ਵਿਕਾਸ ਉਸ ਤਰੀਕੇ ਨਾਲ ਨਹੀਂ ਉਹ ਕਰ ਪਾ ਰਹੇ, ਫੰਡ ਨਹੀਂ ਮਿਲ ਰਹੇ ਉਹਨਾਂ ਨੂੰ ਸਰਕਾਰ ਤੋਂ, ਜਾਂ ਫਿਰ ਕਿਤੇ ਨਾ ਕਿਤੇ ਕੋਈ ਦਬਾਅ ਬਣਿਆ ਉਹਨਾਂ ਦੇ ਉੱਤੇ ਅਸਤੀਫੇ ਵਾਸਤੇ? ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਵਿੱਚ ਮਿਲ ਕੇ ਆਏ ਨੇ।
ਮੈਂ ਪਹਿਲਾਂ ਖੁੱਲ੍ਹ ਕੇ ਕਹਿ ਚੁੱਕਿਆ ਕਿ ਬੀਬੀ ਦਾ ਪ੍ਰੋਫੈਸ਼ਨ ਸੀ ਹੋਰ, ਇਹ ਗਈ ਫਸ। ਇਹਦਾ ਸੰਤੁਲਨ ਦਿਮਾਗ ਹਿੱਲਿਆ ਹੋਇਆ ਦਿਮਾਗੀ ਤੌਰ ਤੇ, ਜੇ ਅਸਤੀਫਾ ਦਿੱਤਾ ਅੱਜ ਵਾਪਸ ਲੈ ਰਹੀ। ਦੱਸੋ, ਇਸ ਤੋਂ ਵੱਡਾ ਸਬੂਤ ਕੀ ਹੈ?
ਤੂੰ MLA ਬਣੀ ਹੈ, ਤੇਰੇ ਭਾਗਾਂ ਕੁੜੀਏ ਲਿਖਿਆ, ਮੇਰੀ ਬੇਟੀਆਂ ਸਮਾਨ ਹੈ, ਮੰਤਰੀ ਬਣਾਤਾ। ਉਹ ਠੰਡਾ ਕਰਕੇ ਖਾ। ਸਭ ਨੇ ਫੜਾ ਫੜ ਲਿਆ, ਤੇਰੇ ਭਰਾ ਨੇ, ਤੇਰੇ ਪਿਤਾ ਜੀ ਨੇ, ਤੂੰ ਕੰਮ ਸ਼ੁਰੂ ਕਰਤਾ ਇਕੱਠਾ। ਲੋਕ ਕਹਿੰਦੇ ਉੱਥੇ ਜ਼ਮੀਨ ਲੈ ਲਈ, ਉੱਥੇ, ਮੈਨੂੰ ਕਿਆ ਪਤਾ, ਸਾਹਮਣੇ ਆ ਜਾਣਗੇ। ਇਹ ਗੱਲ ਰੁਕੀ ਤਾਂ ਰਹਿੰਦੀ ਨਹੀਂ ਹੈ।
ਪਰ ਤੁਸੀਂ ਮੇਰੇ ਖਿਆਲ ਭੁੱਲ ਗਏ, ਸੀਐਮ ਭਗਵੰਤ ਮਾਨ ਖੁਦ ਹੀ ਕਹਿੰਦੇ ਨੇ ਕਿ ਸਾਡਾ ਕੋਈ MLA ਹੋਵੇ, ਮੰਤਰੀ ਹੋਵੇ, ਜੋ ਵੀ ਕਰਪਸ਼ਨ ਕਰਦਾ ਫੜਿਆ ਗਿਆ, ਸਾਡੇ ਕੋਲ ਫਾਈਲ ਆ ਗਈ, ਕੁਛ ਆ ਗਿਆ ਕਾਗਜ਼, ਤਾਂ ਅਸੀਂ ਨਾਲ ਦੀ ਨਾਲ ਹੀ ਉਸ ਨੂੰ ਅੰਦਰ ਕੀਤਾ ਹੈ। ਚਾਹੇ ਆਪਾਂ ਰਮਨ ਅਰੋੜੇ ਦੀ ਗੱਲ ਕਰੀਏ ਜਲੰਧਰ ਦੇ ਵਿੱਚ, ਮਾਨਸੇ ਤੋਂ ਗੱਲ ਕਰੀਏ MLA ਦੀ, ਸਾਰੇ ਉੱਤੇ ਕਾਰਵਾਈ ਕੀਤੀ ਹੈ MLA ਦੇ ਉੱਤੇ।
ਮੈਂ ਧੰਨਵਾਦੀ ਹਾਂ ਸੀਐਮ ਸਾਹਿਬ ਦਾ, ਜੋ ਕਿਹਾ ਕਰਕੇ ਦਿਖਾਇਆ, ਤਾਂ ਹੀ ਕੱਢਿਆ ਇਹਨੂੰ, ਅਨਮੋਲ ਮਾਨ ਨੂੰ ਮੰਤਰੀ ਹਟਾਇਆ। ਇਹ ਤੋਂ ਵੱਡਾ ਐਕਸ਼ਨ ਕੀ ਲੈ ਸਕਦੇ ਹਾਂ ਸੁਮਨ ਉਹ? ਪਾਰਟੀ ਸਾਖ ਬਚਾਣੀ ਵੀ ਤਾਂ ਹੁੰਦੀ ਕਿ ਨਹੀਂ? ਉਹ ਹਟਾਤਾ ਇਹਨੂੰ, ਕਿੱਡੀ ਸੱਟ ਮਾਰੀ ਹੈ। ਸਾਰੇ ਵਰਕਰਾਂ ਦੇ ਸਿਰ ਨੀਵਾਂ ਕਰਤਾ ਜੋ ਹਟਾਇਆ ਇਹਨੂੰ। ਜ਼ੀਰੋ ਕਰਤੀ ਆਪ ਪਾਰਟੀ ਹਾਈ ਕਮਾਂਡ ਨੇ। ਹੁਣ ਫਿਰ ਪਤਾ ਨਹੀਂ ਕੀ ਗੱਲਾਂ ਕੀ ਬਾਤਾਂ, ਕਦੇ ਅਸਤੀਫਾ ਦੇ ਰਹੀ ਹੈ, ਕਦੇ ਲੈ ਰਹੀ ਹੈ, ਮੇਰੇ ਸਮਝ ਤੋਂ ਬਾਹਰ ਹੈ।
ਜੇ ਅਸਤੀਫਾ ਨਾਮਨਜ਼ੂਰ ਹੋ ਗਿਆ, ਹੁਣ ਹਲਕਾ ਖਰੜ ਦਾ ਲੱਗਦਾ ਕਿ ਵਧੀਆ ਵਿਕਾਸ ਹੋਏਗਾ, ਜਿਸ ਤਰੀਕੇ ਨਾਲ ਅਮਨ ਅਰੋੜਾ ਵੀ ਕਹਿ ਗਿਆ ਕਿ ਹਰ ਕਾਰਜ ਪੂਰਾ ਕੀਤਾ ਜਾਵੇਗਾ ਖਰੜ ਦਾ, ਲੱਗਦਾ ਭਵਿੱਖ ਵਧੀਆ ਆ ਰਿਹਾ ਹੁਣ?
ਮੈਂ ਤਾਂ ਇਹ ਗੱਲ ਕਹੂੰਗਾ, ਪੰਜਾਬ ਦੀ ਜਨਤਾ, ਹਰ ਖਰੜ ਦੀ ਜਨਤਾ ਰੋਜ਼ ਇੱਕ ਦਿਨ ਗਿਣਦੀ ਹੈ ਕਿ ਇਲੈਕਸ਼ਨ 27 ਚ ਆ ਗਏ, ਇੱਕ ਦਿਨ ਰੋਜ਼ ਘਟ ਗਿਆ, ਸ਼ੁਕਰ ਹੈ, ਫਾਹਾ ਵੱਢ ਹੋਵੇ, ਫਾਹਾ ਵੱਢ ਹੋਵੇ ਭ੍ਰਸ਼ਟ ਸਰਕਾਰ ਦਾ, ਅਣਜਾਣ ਸਰਕਾਰ ਦਾ, ਤਜਰਬੇਕਾਰ ਸਰਕਾਰ ਦਾ, ਇਹ ਪੰਜਾਬ ਬੇੜਾ ਗਰਕ ਕਰਤਾ। ਇਹ ਲਾਸਟ ਚਾਂਸ ਇਹਨਾਂ ਦਾ, ਮੁੜ ਕੇ ਨਹੀਂ ਮੂੰਹ ਲਾਉਂਦੇ ਲੋਕ। ਮੇਰਾ ਅੱਜ ਲਿਖਵਾ ਕੇ ਲੈ ਲਓ, ਟਾਈਮ ਨੋਟ ਕਰ ਲਓ ਅੱਜ ਦਾ ਮੇਰਾ। ਹਾਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ, ਜਿਨ੍ਹਾਂ ਨੇ ਆਪਣਾ ਸਮਾਂ ਦਿੱਤਾ ਹੈ ਤੇ ਅੱਜ ਦੇ ਜੋ ਚਰਚਿਤ ਖਬਰ ਹੈ, ਜਿੱਥੇ ਕਿ ਕੱਲ੍ਹ ਅਨਮੋਲ ਮਾਨ ਨੇ ਅਸਤੀਫਾ ਪੋਸਟ ਪਾਈ ਸੀ, ਤਾਂ ਉਸ ਤੋਂ ਬਾਅਦ ਜਾ ਕੇ ਅੱਜ ਅਸਤੀਫਾ ਨਾਮਨਜ਼ੂਰ ਹੋਇਆ। ਇਹਨਾਂ ਵੱਲੋਂ ਦੱਸਿਆ ਗਿਆ ਕਿ ਨਾਮਨਜ਼ੂਰ ਜਾਂ ਫਿਰ ਜੋ ਅਸਤੀਫਾ ਦੇਣ ਪਿੱਛੇ ਜੋ ਕਾਰਨ ਇਹਨੇ ਆਪਣੇ ਵਿਚਾਰ ਰੱਖੇ ਨੇ, ਹਲਕੇ ਦੇ ਵਿੱਚ ਜੋ ਵਿਕਾਸ ਕਾਰਜ ਨੇਪਰੇ ਨਹੀਂ ਚੜ੍ਹ ਰਹੇ, ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਜੋ ਭ੍ਰਿਸ਼ਟਾਚਾਰ ਦੇ ਨਾਲ ਇਲਜ਼ਾਮ ਲਾਏ ਨੇ, ਉਹ ਕਿੰਨੇ ਕੁ ਸੱਚੇ ਨੇ, ਲੋਕ ਜਾਣਦੇ ਨੇ। ਇਹਨਾਂ ਵੱਲੋਂ ਦੱਸਿਆ ਕਿ ਲੋਕ ਕਹਿ ਰਹੇ ਨੇ ਕਿ ਲੋਕਾਂ ਵੱਲੋਂ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।